ਨਾਰਥ ਹਲਕੇ ਦੇ ਸਾਰੇ ਪਦਾਧਿਕਾਰੀਆਂ ਦੀ ਮੀਟਿੰਗ ਸਾਡੇ ਪੰਜੇ ਮੰਡਲ ਪ੍ਰਧਾਨਾਂ ਦੀ ਅਧਿਅਕਸ਼ਤਾ 'ਚ, ਔਰ ਜਿਸ 'ਚ ਸਾਰੇ ਹੀ ਸਾਡੇ ਪ੍ਰਮੁੱਖ ਨੇਤਾ ਸਾਡੇ ਇਸ ਇਲਾਕੇ ਤੋਂ ਜਿਨ੍ਹਾਂ ਨੇ ਚੁਣਾਵ ਲੜਿਆ, ਸੁਖਵਿੰਦਰ ਪਿੰਟੂ ਜੀ, ਸਿੱਕਾ ਜੀ, ਐਰੀ ਸਾਹਿਬ, ਧਰਮਜੀਤ ਸਰੀਨ ਸਾਹਿਬ ਔਰ ਸਾਰੀ ਹੀ ਲੀਡਰਸ਼ਿਪ, ਸ਼ੇਖਰ ਜੀ, ਮਾਨਵ ਜੀ, ਮਿਲ ਕੇ ਇੱਕ ਜੂਨ ਦੀ ਵਿਜੇ ਦੀ ਪਲੈਨਿੰਗ ਕਿਸ ਤਰ੍ਹਾਂ ਕਰਨੀ ਹੈ, ਕਿਸ ਤਰ੍ਹਾਂ ਕਾਰਜਕਰਤਾ ਨੇ ਪ੍ਰਧਾਨ ਮੰਤਰੀ ਮੋਦੀ ਦਾ ਸੰਦੇਸ਼ ਘਰ ਘਰ ਲੈ ਕੇ ਜਾਣਾ ਹੈ, punjab ਦੀ ਖੁਸ਼ਹਾਲੀ ਦਾ ਸੰਦੇਸ਼, punjab ਦੀ ਤਰੱਕੀ ਦਾ ਸੰਦੇਸ਼, ਨਰਿੰਦਰ ਮੋਦੀ ਦੇ ਲੀਡਰਸ਼ਿਪ ਦੇ ਅੰਦਰ punjab ਨੂੰ ਡੈਫਿਸਿਟ ਕਰਨ ਡੈਫਿਸਿਟ ਚੋਂ ਨਿਕਾਲਣ ਦਾ ਪਲਾਨ ਔਰ ਤੇ ਚਰਚਾ ਹੋਈ ਹੈ। ਔਰ ਕਾਰਜਕਰਤਾ 'ਚ ਬਹੁਤ ਜੋਸ਼ ਹੈ। ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ punjab ਦੇ ਅੰਦਰ ਜਿਹੜਾ ਪੋਲੀਟੀਕਲ ਵੈਕਿਊਮ ਪੈਦਾ ਹੋਇਆ, ਉਹ ਪੋਲੀਟੀਕਲ ਵੈਕਿਊਮ ਵਾਦਾ ਖਿਲਾਫੀ ਦਾ ਪੋਲੀਟੀਕਲ ਵੈਕਿਊਮ ਹੈ। ਉਹ ਵੈਕਿਊਮ ਨਾ ਸਮਝੀ ਦੀ ਨੌਸਿਖੀਆ ਭਗਵੰਤ ਮਾਨ ਦੀ ਸਰਕਾਰ ਦਾ ਵੈਕਿਊਮ ਹੈ, ਜਿਨ੍ਹਾਂ ਨੇ punjab 'ਚ ਵਾਅਦਾ ਕੀਤਾ ਸੀ ਕਿ ਹਰ ਘਰ 'ਚ ਇੱਕ ਹਜ਼ਾਰ ਰੁਪਇਆ ਹਰ ਲੜਕੀ ਨੂੰ ਮਿਲੇਗਾ, ਜਿਨ੍ਹਾਂ ਨੇ ਵਾਅਦਾ ਕੀਤਾ ਸੀ ਹਰ ਘਰ ਨੌਕਰੀ ਮਿਲੇਗੀ, ਜਿਨ੍ਹਾਂ ਨੇ ਵਾਅਦਾ ਕੀਤਾ ਸੀ ਕਿ ਨੱਬੇ ਹਜ਼ਾਰ ਕਰੋੜ ਦਾ ਕਿਸਾਨੀ ਕਰਜ਼ਾ ਮਾਫ ਕਰਾਂਗੇ, ਜਿਨ੍ਹਾਂ ਨੇ ਹਰ ਘਰ 'ਚ ਮੋਬਾਈਲ ਦੇਣ ਦਾ ਵਾਅਦਾ ਕੀਤਾ ਸੀ, ਉਹ ਲੋਕ ਅੱਜ ਲੋਕ ਉਹਨਾਂ ਤੋਂ ਘ੍ਰਿਣਾ ਕਰ ਰਹੇ, ਹੇਟ ਕਰ ਰਹੇ। ਔਰ punjab ਦੇ ਅੰਦਰ ਇਸ ਵੇਲੇ ਜਿੱਥੇ ਇਕਨੋਮਿਕਲ ਡੈਫਿਸਿਟ ਹੈ, ਇੰਡਸਟਰੀਅਲ ਡੈਫਿਸਿਟ ਹੈ, ਫਾਰਮਿੰਗ ਡੈਫਿਸਿਟ ਹੈ, ਉੱਥੇ ਵਿਸ਼ਵਾਸ ਦਾ ਡੈਫਿਸਿਟ ਵੀ ਆ ਗਿਆ। ਔਰ ਉਹ ਅਵਿਸ਼ਵਾਸ punjab ਦੀ ਭਗਵੰਤ ਮਾਨ ਦੀ ਸਰਕਾਰ ਤੇ ਜਨਤਾ ਨੂੰ ਆਇਆ। ਔਰ ਜਨਤਾ ਬਦਲਾਵ ਵੀ ਚਾਹੁੰਦੀ ਹੈ ਔਰ ਬਦਲਾ ਲੈਣਾ ਵੀ ਚਾਹੁੰਦੀ ਹੈ। ਬਦਲਾਵ ਚਾਹੁੰਦੀ ਹੈ ਕਿ ਗਲਤੀ ਹੋ ਗਈ ਹੈ, ਸਰਕਾਰ ਚੁਣ ਲਈ, ਔਰ ਬਦਲਾ ਲੈਣਾ ਚਾਹੁੰਦੀ ਕਿ ਝੂਠੇ ਲੋਕ ਜਿਨ੍ਹਾਂ ਨੇ ਝੂਠ ਬੋਲ ਕੇ ਵਲਗਰਾ ਕੇ ਗਰੀਬਾਂ ਦਾ ਵੋਟ ਤੇ ਲੈ ਲਿਆ, ਭੈਣਾਂ ਦਾ ਵੋਟ ਤੇ ਲੈ ਲਿਆ, ਕੁਝ ਨਹੀਂ ਕੀਤਾ। ਔਰ ਅੱਜ ਇੱਥੇ ਭਾਰਤੀ ਜਨਤਾ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ ਨੇ ਇੱਕ ਤਰੀਕ ਦੀ ਯੋਜਨਾ ਬਣਾਈ ਹੈ। ਇੱਕ ਇੱਕ ਕਾਰਜਕਰਤਾ ਪੂਰੀ ਤਿਆਰੀ ਦੇ ਨਾਲ ਇੱਕ ਇੱਕ ਬੂਥ ਤੇ ਸਰਦਾਰ ਤਰਨਜੀਤ ਸਿੰਘ ਸੰਧੂ ਨੂੰ ਕਮਲ ਦੇ ਫੁੱਲ ਨੂੰ ਔਰ ਸਭਨਾਂ ਉੱਪਰ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਜਿਤਾਉਣ ਵਾਸਤੇ ਨਿਕਲਿਆ। ਔਰ ਇੱਕ ਜੂਨ ਆਮ ਆਦਮੀ ਪਾਰਟੀ ਅਸੇ ਔਰ congress ਅਸੇ ਵਾਟਰਲੂ ਸਾਬਿਤ ਹੋਏਗੀ ਔਰ ਨਿਸ਼ਚਿਤ ਰੂਪ 'ਚ punjab ਦੇ ਅੰਦਰ ਜਿਹੜੇ ਲੋਕ ਸ਼ਿਖੰਡੀ ਸ਼ਿਖੰਡੀ ਖੇਲ ਰਹੇ ਨੇ, ਉਹਨਾਂ ਦਾ ਸੁਫੜਾ ਸਾਫ਼ ਹੋਏਗਾ। ਜਿਹੜੇ ਨੂਰਾ ਕੁਸ਼ਤੀਆਂ ਖੇਲ ਰਹੇ ਨੇ, ਉਹਨਾਂ ਦਾ ਸੁਫੜਾ ਸਾਫ਼ ਹੋਏਗਾ ਔਰ ਭਾਰਤੀ ਜਨਤਾ ਪਾਰਟੀ ਨੰਬਰ ਇੱਕ ਦੀ ਪਾਰਟੀ ਬਣ ਕੇ ਸਾਹਮਣੇ ਆਏਗੀ।
ਸਰ, ਰਾਹੁਲ ਗਾਂਧੀ ਦਾ ਬਿਆਨ ਆਇਆ, ਕਹਿੰਦਾ ਅਗਨੀਵੀਰ ਆਂਦੇ ਹੀ ਬੰਦ ਕਰਾਂਗੇ ਅਗਰ ਸਾਡੀ ਸੱਤਾ ਆਈ ਤੇ।
ਰਾਹੁਲ ਗਾਂਧੀ ਜੀ ਦੀ ਜਿੰਨੀ ਉਮਰ ਹੈ, ਉਸ ਤੋਂ ਪੰਜ ਸੀਟਾਂ ਘੱਟ ਆਣੀ ਹੈ congress ਨੂੰ। ਪੰਜ ਸੌ ਤੇਈ ਦਾ ਹਾਊਸ ਹੈ। ਜਿਹੜੇ ਲੋਕ ਵੀਹ ਸੀਟਾਂ ਲੜਨਾ ਲੜ ਰਹੇ ਨੇ, ਕੇਜਰੀਵਾਲ ਵਰਗੇ, ਉਹ ਵੀ ਪ੍ਰਧਾਨ ਮੰਤਰੀ ਬਣਨਾ ਚਾਹੁੰਦੇ। ਜਿਹੜੀ ਡੀਐਮਕੇ ਉਨਤਾਲੀ ਸੀਟਾਂ ਲੜ ਰਹੀ, ਉਹ ਵੀ ਕਹਿੰਦੀ ਮੈਂ ਪ੍ਰਧਾਨ ਮੰਤਰੀ ਬਣਨਾ। ਇਹ ਸਾਰੇ ਕੇਵਲ ਮੁੰਗੇਰੀ ਲਾਲ ਦਾ ਹਸੀਨ ਸੁਪਨਾ ਦੇਖ ਰਹੇ ਔਰ ਉਸ ਸੁਪਨੇ ਦੇ ਅੰਦਰ ਟੁਕੜਿਆਂ ਟੁਕੜਿਆਂ 'ਚ ਬਹੁਮਤ ਚਾਹੁੰਦੇ ਨੇ ਤਾਂ ਕਿ ਨੋਚ ਨੋਚ ਕੇ ਮੇਰੇ ਦੇਸ਼ ਨੂੰ ਖਾ ਸਕਣ। ਦੇਸ਼ ਦੀ ਜਨਤਾ ਬਹੁਤ ਸਮਝਦਾਰ ਹੈ। ਦੇਸ਼ ਦੀ ਜਨਤਾ ਡਿਸਾਈਸਿਵ, ਡਾਇਨਾਮਿਕ, ਗਰੀਬਾਂ ਦੇ ਮਸੀਹਾ ਨਰਿੰਦਰ ਮੋਦੀ ਦੇ ਨੇਤਰਤਵ ਮਜ਼ਬੂਤ ਸਰਕਾਰ ਚਾਹੁੰਦੇ ਨੇ, ਲੰਗੜੀ ਨਹੀਂ, ਮੋਦੀ ਦੇ ਨੇਤਰਤਵ 'ਚ ਤਗੜੀ ਸਰਕਾਰ ਚਾਹੁੰਦੇ ਨੇ ਔਰ ਜਨਤਾ ਦਾ ਵਰਡਿਕਟ ਲੋਕਤੰਤਰ 'ਚ ਸਭ ਨਾਲੋਂ ਉੱਪਰ ਹੁੰਦਾ ਹੈ ਔਰ ਮੋਦੀ ਜੀ ਨੂੰ ਜਨਤਾ ਦਾ ਆਸ਼ੀਰਵਾਦ ਖੁੱਲ੍ਹ ਕੇ ਮਿਲੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।